ਜੋ ਮਨੁੱਖ ਆਪਣੀ ਜੀਵਨ ਚਰਿਆ ਨੂੰ ਮਰਿਆਦਾ ਦਿੰਦਾ ਹੈ, ਵਿਧੀ ਵਿਧਾਨ ਦਿੰਦਾ ਹੈ ਔਰ ਵਿਧੀ ਪੂਰਵਕ ਜੀਵਦਿਆਂ ਹੋਇਆ ਜਪ ਕਰਦਾ ਹੈ, ਸਿਮਰਨ ਕਰਦਾ ਹੈ, ਉਸ ਦੀ ਸੁਰਤ ਅਗਲੇ ਮੰਡਲ ਦੇ ਚਲੀ ਜਾਂਦੀ ਹੈ ਔਰ ਉਸ ਅਗਲੇ ਮੰਡਲ ਨੂੰ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਗਿਆਨ ਖੰਡ ਆਖਿਆ। ਧਰਮ ਖੰਡ ਕਾ ਇਹੋ ਧਰਮ। ਧਰਮ ਖੰਡ ਦੀ ਵਿਆਖਿਆ ਤੇ ਇਹ ਹੀ ਹੈ, ਧਰਮ ਦਾ ਹਿੱਸਾ, ਮਰਿਆਦਾ ਦਾ ਹਿੱਸਾ, ਕਿ ਉਸ ਬੰਦੇ ਦਾ ਉੱਠਣਾ, ਬੈਠਣਾ, ਸੌਣਾ, ਜਾਗਣਾ, ਹੱਸਣਾ, ਰੋਣਾ, ਖਾਣਾ, ਪੀਣਾ, ਗਰਜ਼ ਕੇ ਜੀਵਨ ਦਾ ਹਰ ਕਰਮ ਵਿਧੀ ਪੂਰਵਕ ਹੋਵੇਗਾ। ਗੈਰ ਵਿਧਾਨਕ ਉਸ ਦੀ ਜ਼ਿੰਦਗੀ ਚੋਂ ਕੁਝ ਵੀ ਕਰਮ ਪ੍ਰਗਟ ਨਹੀਂ ਹੋਵੇਗਾ। ਧਰਮ ਖੰਡੀ ਮਨੁੱਖ ਦੀ ਇਹੀ ਪਹਿਚਾਣ ਹੈ ਔਰ ਜਗਤ ਦੇ ਵਿੱਚ।